ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਤੇ ਜਿਹੜੀ ਇਹ ਮੰਡੀ ਦੀ ਜੀ ਗੱਲ ਕਰਕੇ ਵੀਹ ਤਰੀਕ ਨੂੰ ਇਹ ਮੰਡੀ ਲੱਗਦੀ ਆ ਹਰ ਮਹੀਨੇ ਦੀ। ਬਾਈ ਮੱਝ ਲੈ ਕੇ ਆਏ ਆ, ਨੀਲੀ ਰਾਵੀ ਦੇ ਵਿੱਚ ਪੈਂਦੀ ਆ ਹਨਾ। ਤੁਸੀਂ ਬਾਕੀ ਤੁਸੀਂ ਦੱਸਿਓ ਕਿੰਨੇ ਕੁ ਰੁਪਈਆਂ ਦੀ ਲੱਗਦੀ ਆ ਹਨਾ, ਕਮੈਂਟ ਕਰ ਜ਼ਰੂਰ ਕਰਿਓ ਵੀ ਹਾਂ ਵੀ ਇਹ ਕਿੰਨੇ ਕੁ ਦੀ ਹੈ। ਦੁੱਧ ਹਿਸਾਬ ਦਾ ਜਿਹੜਾ ਬਾਈ ਦੱਸੂਗਾ ਹਨਾ ਡਿਟੇਲ ਆਪਾਂ ਨੂੰ, ਤੁਸੀਂ ਦੁੱਧ ਦਾ ਵੀ ਗੈਸ ਜ਼ਰੂਰ ਲਾਇਓ। ਬਾਕੀ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ। ਮੱਝ ਹੈਗੀ ਆ ਬਹੁਤ ਜ਼ਿਆਦਾ ਸੋਹਣੀ ਸੁਨੱਖੀ, ਤੇ ਕਰਾਉਣੇ ਆ ਗੱਲ ਪਹਿਲਾਂ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਮੈਨੂੰ ਨਾਮ ਦੱਸੋ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਬਾਈ ਹਰਪ੍ਰੀਤ ਸਿੰਘ, ਪਿੰਡ ਗੋਨਿਆਣਾ ਖੁਰਦ, ਜ਼ਿਲ੍ਹਾ ਬਠਿੰਡਾ ਜੀ।
ਗੋਨਿਆਣਾ ਖੁਰਦ।
ਹਾਂਜੀ।
ਤੇ ਮਾਨ ਦੇ ਪਿੰਡੋਂ ਹੈ?
ਹਾਂਜੀ ਹਾਂਜੀ।
ਠੀਕ ਆ, ਅੰਮ੍ਰਿਤ ਮਾਨ ਦੇ ਪਿੰਡੋਂ।
ਹਾਂਜੀ।
ਤੇ ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਮੱਝ ਹੈਗੀ ਤੇ ਮੱਝ ਦੀ ਕੀ ਡਿਟੇਲ ਆ, ਕਿੰਨਵਾਂ ਸੂਆ ਇਹ ਸੂਈ ਹੋਈ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ। ਪਹਿਲੇ ਸੂਏ ਨੇ ਵੀਹ ਤੋਂ ਪਲੱਸ ਦੁੱਧ ਪਾਇਆ ਜੀ।
ਗਰੰਟੀ ਵਾਲਾ ਕਿ ਬੋਲਣ ਵਾਲਾ?
ਗਾਰੰਟੀ ਵਾਲਾ ਜੀ, ਜਮਾ ਜਮਾ ਗਾਰੰਟੀ ਵਾਲਾ ਜੀ, ਨਹੀਂ, ਸ਼ੱਕ ਨਹੀਂ ਜੀ।
ਕੋਈ ਸ਼ੱਕ ਨਹੀਂ?
ਹੁਣ ਤੀਜਾ ਦਿਨ ਹੋਇਆ।
ਹਿੱਕ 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 ਜਿਵੇਂ ਆਪਾਂ ਕਹਿ ਦਈਏ ਵੀ ਹਨਾ ਹਿੱਕ ਠੋਕ ਸਕਦਾ।
ਹਾਂਜੀ ਹਾਂਜੀ, ਜਮਾ।
ਹੁਣ ਕਿੰਨੇ ਦਿਨਾਂ ਦੀ ਸੂਈ ਹੈ?
ਹੁਣ ਇਹ ਤੀਜਾ ਦਿਨ ਸੂਈ ਨੂੰ ਹੋਇਆ ਜੀ, ਤੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਹੁਣ ਤਿਆਰ ਆ ਜੀ ਨੈਟ।
ਚੌਦਾਂ ਪੰਦਰਾਂ।
ਹਾਂਜੀ, ਤੀਜਾ ਦਿਨ ਹੀ ਹੋਇਆ ਸੂਈ ਨੂੰ ਜੀ।
ਠੀਕ ਹੈ ਗੱਲ। ਤੀਜਾ ਦਿਨ। ਤੇ ਮੈਨੂੰ ਐਂ ਦੱਸ, ਇਹ ਜਿਹੜੀ ਇਹ ਆ ਕਿਹੜੇ ਦੀ ਆ ਇਹ, ਕੋਈ ਸੀਮਨ ਦਾ ਪਤਾ?
ਹਾਂਜੀ, ਨਹੀਂ, ਸੀਮਨ ਦਾ ਕੋਈ ਪਤਾ ਨਹੀਂ,
ਤੇ ਜਿਹੜੇ ਇਹਦੇ ਮਗਰ ਬੱਚਾ
ਉਹਦਾ ਵੀ ਆਪਾਂ ਨੂੰ ਨਹੀਂ ਪਤਾ ਜੀ, ਆਪਾਂ ਤਾਂ ਲਈ ਆ ਜੀ ਇਹ।
ਲਈ ਆ।
ਹਾਂਜੀ,
ਠੀਕ ਆ। ਲੈ ਬਾਕੀ ਬਾਈ ਨੇ ਜਿਵੇਂ ਗੱਲ ਦੱਸੀ ਹੈ ਵੀ ਕੋਈ ਪਤਾ ਨਹੀਂ ਵੀ ਕਿਹੜੇ ਸੀਮਨ ਦੀ ਇਹ ਆ, ਜਿਹੜਾ ਬੱਚਾ ਇਹਦੇ ਮਗਰ ਉਹ ਕਿਹੜੇ ਸੀਮਨ ਦਾ। ਬਾਕੀ ਦੁੱਧ ਵਾਲੀ ਬਾਈ ਗਰੰਟੀ ਰਹੂਗੀ?
ਗਾਰੰਟੀ ਹੋਊਗੀ ਬਾਈ, ਜੇ ਘਰੋਂ ਚਵਾ ਕੇ ਦਿੱਤੀ ਤਾਂ ਗਾਰੰਟੀ ਹੋਊਗੀ।
ਲੈ ਫਿਰ ਤੋਰ ਕੇ ਦਿਖਾ, ਫਿਰ ਆਪਾਂ ਰੇਟ ਵੀ ਬਾਈ ਤੋਂ ਪਤਾ ਕਰਾਂਗੇ। ਠੰਡੀ ਸੀਲ ਲੱਗਦੀ ਆ, ਬਾਕੀ ਥਣ ਲੇਵੇ ਦੀ ਚੰਗੀ ਆ। ਤੁਸੀਂ ਦੱਸਿਓ ਹਨਾ ਕਮੈਂਟ ਕਰਕੇ। ਤੋਰ ਦੇ ਕਰਾਂ ਸੋਹਣਿਆ। ਮੈਂ ਆਖਿਆ ਵੀ ਬਾਈ ਦੀ ਮੱਝ ਆ ਨਾ ਜਿਹੜੀ ਮਹਾ, ਤੇ ਇਹ ਦਿਖਾ ਦਈਏ। ਬਾਕੀ ਲੇਵਾ ਲੂਵਾ ਚੰਗਾ ਗਾ, ਨੀਲੀ ਰਾਵੀ। ਦੱਸਿਓ ਕਮੈਂਟ ਕਰਕੇ ਕਿੰਨੇ ਕੁ ਰੁਪਈਆਂ ਦੀ ਲੱਗਦੀ ਹੈ। ਬਾਕੀ ਉੱਤੋਂ ਜੇ ਗੱਲ ਕਰਾਂ ਨਾ, ਦੇਖੋ ਤੁਸੀਂ ਹਨਾ ਵੀ ਜਿਵੇਂ ਕਹਿ ਦਈਏ ਵੀ ਪੂਰੇ ਜਿਹੜੀ ਪਿੱਠ ਦੀ ਬਣਤਰ ਆ ਪੂਰੀ ਚੌੜੀ। ਤੁਸੀਂ ਇਹ ਦੇਖ ਲਓ ਵੀ ਇੰਨਾ ਪਸ਼ੂ ਜਿਹੜਾ ਹੈਗਾ ਟਾਵਾਂ ਟੱਲਾ ਚੌੜਾ ਹੁੰਦਾ, ਤੇ ਸਿੰਗ ਵੀ ਪਰਮਾਤਮਾ ਨੇ ਜਿਹੜੇ ਰੰਗ ਭਰੇ ਆ ਉਹ ਠੋਕ ਠੋਕ ਕੇ ਭਰੇ ਹੋਏ ਆ। ਅੱਧਾ ਸਿੰਗ ਕਾਲਾ ਤੇ ਅੱਧਾ ਚਿੱਟਾ। ਹੁਣ ਤੁਸੀਂ ਦੇਖ ਸਕਦੇ ਹੋ ਹਨਾ, ਉਧਰੋਂ ਧੁੱਪ ਜੀ ਪੈਂਦੀ ਸੀਗੀ ਵੀ ਜਿਹੜੀ ਪਿੱਠ ਦੀ ਬਣਤਰ ਕਿੱਡੀ ਚੌੜੀ ਆ। ਉੱਤੋਂ ਮੱਝ ਜਿਹੜੀ ਗੱਲ ਕਰੀਏ ਸਾਢੇ ਤਿੰਨ ਗਿੱਠਾਂ ਚੌੜੀ ਹੋਊਗੀ। ਇਹ ਆ ਦੇਖ ਲਓ ਚੰਗਾਠਾ ਜਿਹੜਾ ਮੱਝ ਦਾ ਬਹੁਤ ਸੋਹਣਾ ਤੇ ਡਬਲ ਮੱਝ ਹੈਗੀ ਕੰਨਾਂ ਕੁੰਨਾਂ ਦੀ। ਤੇ ਬਰੀਡ ਪੱਖੋਂ ਤੁਸੀਂ ਜ਼ਰੂਰ ਦੱਸਿਓ ਹਨਾ ਤੁਹਾਨੂੰ ਕਿਵੇਂ ਲੱਗੀ। ਮੈਂ ਸਾਈਡ ਤੋਂ ਦਿਖਾ ਦਾਂ ਥਣ ਇਹਦੇ ਹਨਾ, ਇੱਕ ਥਣ ਹੈ ਜਿਹੜਾ ਉਹ ਵੀ ਚਿੱਟਾ ਤੇ ਇੱਕ ਕਾਲਾ, ਥੋੜੇ ਜਿਹੇ ਪਸਮਾ ਦਾ ਕਰਕੇ ਹਨਾ ਜੋੜ ਗਈ ਥਣ। ਤੇ ਬਾਈ ਮੈਨੂੰ ਐਂ ਦੱਸ, ਵੀ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ।
ਮੁੱਲ ਬਾਈ ਇਹਦਾ ਤਿੰਨ ਲੱਖ ਕਰਦੇ ਆ।
ਮੰਡੀ ਵਾਲਾ।
ਹਾਂਜੀ।
ਤੇ ਮੈਨੂੰ ਐਂ ਦੱਸ ਦੇ ਵੀ ਟਾਟਾ ਵਾਟਾ।
ਸਵਾ ਦੋ ਦੀ ਦੇ ਦਾਂਗੇ ਬਾਈ।
ਸਵਾ ਦੋ ਦੀ।
ਹਾਂਜੀ।
ਇਹ ਚ ਮਾਨਤਾਨ ਕੋਈ ਹੋਰ?
ਮਾਨਤਾਨ ਕੋਈ ਨਾ, ਮੌਕੇ ਤੇ ਹੋ ਜਾਊਗਾ ਬਾਈ।
ਤੇ ਦੁੱਧ ਵਾਲੀ ਜੇ ਗੱਲ ਕਰੀਏ, ਹੁਣ ਵੀਡੀਓ ਬਣਾ ਕੇ ਦਿਖਾਉਣਾ ਮੈਂ ਜਿਵੇਂ, ਤੇ ਦੁੱਧ ਵਾਲੀ ਗਾਰੰਟੀ ਹੋਊਗੀ?
ਦੁੱਧ ਵਾਲੀ ਬਾਈ ਘਰੋਂ ਚਵਾ ਕੇ ਦੇਵਾਂਗੇ।
ਘਰੋਂ ਚਵਾ ਕੇ ਦੇ।
ਹਾਂਜੀ।
ਠੀਕ ਆ, ਤੇ ਨੰਬਰ ਕਿੰਨਾ ਤੇਰਾ?
ਨੰਬਰ ਬਾਈ ਅਠਾਸੀ ਚਾਰ ਛਿਹੱਤਰ ਤਰਤਾਲੀ ਪੰਜ ਸੌ ਇਕਤਾਲੀ।
ਠੀਕ ਆ ਬਾਈ, ਧੰਨਵਾਦ ਤੇਰਾ। ਬੰਨਦੇ ਕਰਾਂ, ਬਾਕੀ ਇੱਕ ਵਾਰੀ ਮੈਂ ਫੇਰ ਦਿਖਾਦਾ ਹਨਾ। ਲੈ ਇੱਕ ਵਾਰੀ ਹੋਰ ਮੋੜ ਦੇ ਕਰਾਂ ਇੱਧਰ ਦੀ। ਇਹ ਆਹ ਦੇਖ ਲਓ ਥਣ, ਜਿਹਦੇ ਮੈਂ ਫੇਰ ਦਿਖਾਦਾ ਹਨਾ।
ਕਿੰਨਾ ਬਾਈ ਥੱਲੇ ਦੁੱਧ ਬਾਈ ਹੁਣ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਤਿਆਰ।
ਇਹ ਜੇ ਕਿਸੇ ਨੇ ਕਈ ਵਾਰੀ ਫਿੱਟ ਫੁੱਟ ਆਉਂਦੀ ਹੁੰਦੀ ਆ ਹਨਾ। ਇਹ ਲੈ ਜਾ ਲੈ ਜਾ ਲੈ ਜਾ। ਠੀਕ ਆ ਦੋਸਤੋ, ਵੀਡੀਓ ਕਿਵੇਂ ਲੱਗੀ ਹਨਾ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।